ਅੰਗ ਗੀਲੇ ਦੀ ਇਹ ਇਹਦਾ ਜੀਰਾ ਡੈਪ ਹੋ ਗਈ ਜਿਵੇਂ ਮਾਝੂ ਪੈ ਗਏ ਦਾਣੇ ਇਹਦਾ ਸੋਕੂਗੀ ਵਿੱਚ ਹੈ ਤੇ ਇੱਥੇ ਹੁਣ 20 ਦਿਨ ਹੋ ਗਏ ਜੀ ਕੋਈ ਨਹੀਂ ਐਮਐਲਏ ਨਹੀਂ ਆਇਆ ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ ਅੱਜ ਮੈਂ ਆਈ ਹਾਂ ਵੀ ਮੈਂ ਹੱਥ ਬਨ ਕੇ ਬੇਨਤੀ ਹੈ ਜੀ ਵੀ ਮੇਰੀ ਮਦਦ ਕੀਤੀ ਜਾਵੇ ਜੀ ਗਰੀਬ ਬੰਦਾ ਹਾਂ ਬਾਕੀ ਮੇਰੇ 1.5-2 ਲੱਖ ਰੁਪਏ ਮੇਰੇ ਲਾਣੇਦਾਰ ਤੇ ਵੀ ਲੱਗ ਗਿਆ ਜੀ ਉਹ ਮੈਂ ਫੜਕੇ ਲਾਇਆ ਠੇਕਾ ਮੇਰੇ ਗੱਲ ਫੇਰ ਪੈ ਗਿਆ ਜੀ ਦੁਬਾਰਾ ਹਣ ਅਸੀਂ ਤਾਂ ਇਹੀ ਮਦਦ ਮੰਗ ਕਰਦੇ ਆਂ ਵੀ ਇਹਦੀ ਮਦਦ ਕੀਤੀ ਜਾਵੇ ਸਰਕਾਰ ਨੂੰ ਵੀ ਤੇ ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਆਂ ਵੀ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਵੇ ਅਸੀਂ ਵੀ ਪਿੰਡ ਲੈਵਲ ਤੇ ਕੁਝ ਕਰਾਂਗੇ ਜਿੰਨਾ ਕੁ ਵੀ ਵੱਧ ਤੋਂ ਵੱਧ ਹੋ ਸਕਿਆ। ਬੜਾ ਦੁੱਖ ਇਸੇ ਗੱਲ ਦਾ ਵੀ ਕੋਈ ਪਤਾ ਲੈਣ ਵੀ ਨਹੀਂ ਆਇਆ ਕੋਈ ਇਹ ਵੀ ਨਹੀਂ ਵੀ ਮੌਕਾ ਦੇਖਣੇ ਆ ਗਿਆ ਵੀ ਹਾਂ ਭਾਈ ਚਲੋ ਇਹਨੂੰ ਕੋਈ ਹੌਸਲਾ ਹੀ ਹੋ ਜਾਂਦਾ। ਫਿਰ ਇਹ ਚੀਜ਼ਾਂ ਨਾਲ ਮਨ ਟੁੱਟ ਜਾਂਦਾ ਬੰਦੇ ਦਾ ਵੀ ਯਾਰ ਕੋਈ ਆਇਆ ਨਹੀਂ ਹੈਗਾ। ਤਾਂ ਦੇਖੋ ਜੀ ਜਿਹੜੇ ਐਨਆਰਆਈ ਵੀਰ ਨੇ ਉਹ ਤਾਂ ਪੂਰੀ ਮਦਦ ਕਰਨ ਦੀ ਅਸੀਂ ਇੱਛਾ ਰੱਖਦੇ ਆਂ ਉਹਨਾਂ ਤੋਂ ਵੀ ਉਹ ਉਹਨਾਂ ਦੇ ਸਹਿਯੋਗ ਨਾਲੇ ਬੰਦੇ ਦਾ ਨਵਟਾਰਾ ਹੋ ਸਕਦਾ ਹੈ ਜਣਗੇ ਇਹ ਬੰਦੇ ਨੂੰ 20 ਦਿਨ ਹੋ ਗਏ ਪ੍ਰਸ਼ਾਸਨ ਦੇ ਤਰ੍ਹਾਂ ਠੋਕਰਾਂ ਖੰਦੇ ਨੂੰ ਅਜੇ ਤੱਕ ਇਹ ਬੰਦੇ ਨੇ ਸਾਰ ਨਹੀਂ ਲਈ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਅਸੀਂ ਖੜੇ ਹਾਂ ਜੀ ਪਟਿਆਲਾ ਜ਼ਿਲ੍ਹੇ ਦੇ ਨਾਬਾ ਤਹਿਸੀਲ ਦੇ ਬਲਾਕਪਾਸ ਹੁੰਦੇ ਨੇ ਨੇੜਲੇ ਪਿੰਡ ਖਨੌੜਾ ਵਿਖੇ ਪਿਛਲੇ ਦਿਨ ਅਸੀਂ ਵੀਡੀਓ ਪਾਈ ਸੀ ਇੱਥੇ ਖਨੌੜਾ ਦੇ ਕਿਸਾਨ ਕਰਨੈਲ ਸਿੰਘ ਦੇ 5 ਕਿੱਲੇ ਕਣਕ ਦੇ ਜੋ ਬੁਰੀ ਤਰ੍ਹਾਂ ਬਰਬਾਦ ਹੋ ਗਏ ਸੀ ਉਹਦੇ ਸੰਬੰਧੀ ਵੀਡੀਓ ਪਾਈ ਸੀ ਆਓ ਕਰਦੇ ਆਂ ਜੀ ਉਹਨਾਂ ਨਾਲ ਗੱਲਬਾਤ ਕੀ ਨਾਂ ਆ ਜੀ ਕਰਨੈਲ ਸਿੰਘ ਆ ਜੀ ਇਹ ਜਿਹੜੀ ਕਣਕ ਐ ਤੁਹਾਡੀ ਕਿੰਨੀ ਕਣਕ ਸੀ 5 ਕਿਲੇ ਦੀ ਐ ਤੇ ਕਿੰਨਾ ਕੁ ਨੁਕਸਾਨ ਹੋਇਆ ਇਹ ਤਾਂ ਜੀਰਾ ਡੈਪ ਹੋ ਗਈ ਜਿਵੇਂ ਮਾਝੂ ਪੈ ਗਏ ਦਾਣੇ ਇਹ ਤਾਂ ਸੁੱਕੂਗੀ ਵਿੱਚ ਹੀ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹਾਂ ਹਾਂ ਇਹ ਨਾ ਭੇਰ ਜੀ ਦਿੱਤੀ ਦੀ ਅਸਲੀ ਮੈਨੂੰ ਤੇ ਉਹਨਾਂ ਨੇ ਗੁਰਦੇਵ ਨੂੰ ਆਪਣੇ ਦੇਮਾਨ ਜੀ ਐਮਐਲਏ ਤੇ ਉਹਨਾਂ ਨੇ ਮਾਰ ਕਰਕੇ ਕਿਹਾ ਮੈਂ ਤਹਿਸੀਲਦਾਰ ਨੂੰ ਦਿੱਤੀ ਤੇ ਪਟਵਾਰੀ ਨੇ ਦੀ ਵੀ ਤੇਲੇ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਜਾਣਗੇ ਬੰਦੇ ਤੇ ਇੱਥੇ ਹੁਣ 20 ਦਿਨ ਹੋ ਗਏ ਜੀ ਕੋਈ ਨਹੀਂ ਐਮਐਲਏ ਨਹੀਂ ਆਇਆ ਕੋਈ ਲੈਣਾ ਨਹੀਂ ਲੈਣਾ ਨਹੀਂ ਕੋਈ ਹੋਰ ਕਿੰਨਾ ਕਿੰਨਾ ਦੇ ਧਿਆਨ ਚ ਲਿਆਉਂਦੀ ਦੀ ਹੋਰ ਕਿਹੜੇ ਕਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹੋਰ ਵੀ ਮਤਲਬ ਕਿਸ ਦੇ ਧਿਆਨ ਚ ਲਿਆਉਂਦੀ ਹੈ ਬਸ ਜੀ ਤਾਂ ਉਹਨਾਂ ਨੂੰ ਅਰਜੀ ਦੇ ਕੇ ਆਈ ਦੀ ਬਸ ਉੱਥੇ ਜੀ ਖੇਤੀਬਾੜੀ ਕੋਈ ਅਫਸਰ ਦੇ ਕਿਸੇ ਡਾਕਟਰ ਬੁਲਾਈ ਦੀ ਉਹਨਾਂ ਨੇ ਕੋਈ ਉਹ ਕਦੇ ਵੀ ਕੋਈ ਰਿਪੋਰਟ ਬਣਾਈ ਪਈ ਆ ਸਾਰੇ ਵੀ ਜੇ ਕੋਈ ਬੁਅ ਅਫਸਰ ਮੰਗੂ ਐ ਸੀ ਦੇ ਦਾਂਗੇ ਠੀਕ ਹੈ ਕੋਈ ਹੋਰ ਅਪੀਲ ਕਰਨੇ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਸਰਕਾਰ ਨੂੰ ਕਹਿੰਦੇ ਮਾਫੀਆ ਦਿੱਤਾ ਜਾਵੇ ਜਿਹਨਾਂ ਮੇਰਾ ਨੁਕਸਾਨ ਹੋ ਗਿਆ ਠੀਕ ਮੁਆਵਜ਼ੇ ਦੀ ਮੰਗ ਕਰਦੇ ਹਾਂ ਹਾਂ ਜੀ ਹਾਂ ਜੀ ਬਿਲਕੁਲ ਜੀ ਹੋਰ ਕੋਈ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ ਹੋਰ ਸਾਡੇ ਐਨ ਆਰ ਆਈ ਭਰਾ ਨੇ ਜੀ ਨੁਕਸਾਨ ਹੋਇਆ ਕੋਈ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ ਕਿਸਾਨ ਜੁਨੀਆਂ ਨਾਲ ਨੇ ਜਿਵੇਂ ਸਾਡੀਆਂ ਕਿੰਨੀਆਂ ਵੀ ਸੰਸਥਾਵਾਂ ਨੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹਾਂ ਭਾਜੀ ਮੇਰੇ ਐ ਹੀ ਆ ਵੀ ਹੱਥ ਬਨ ਕੇ ਬੇਨਤੀ ਹੈ ਜੀ ਵੀ ਮੇਰੀ ਮਦਦ ਕੀਤੀ ਜਾਵੇ ਜੀ ਗਰੀਬ ਬੰਦਾ ਹਾਂ ਮੈਂ ਨੁਕਸਾਨ ਵੀ ਦੱਸ ਦੋ ਕਿੰਨਾ ਹੋਇਆ ਏ ਇਹ ਹੋ ਗਿਆ ਜੀ 2.5 ਲੱਖ ਦਾ ਹੋ ਗਿਆ ਜੀ ਨੁਕਸਾਨ ਦਾ ਹੀ ਮੇਰਾ ਇਹ ਠੇਕੇ ਤੇ ਸੀ ਸਾਰੀ ਜਮੀਨ ਹਾਂ ਜੀ ਹਾਂ ਜੀ ਠੇਕੇ ਤੇ ਜੀ ਤੁਹਾਡਾ ਕੋ ਆਪਣੀ ਜ਼ਮੀਨ ਕਿੰਨੀ ਹੈ ਇੱਕ ਬੰਗਾਈ ਜ਼ਮੀਨ ਹੈ ਮੇਰੇ ਤੇ ਸਾਰੀ ਜ਼ਮੀਨ ਠੇਕੇ ਤੇ ਸੀ ਹਾਂ ਜੀ ਹਾਂ ਬਿਲਕੁਲ ਕਿੰਨਾ ਠੇਕਾ ਕਿੰਨੇ ਕੀ ਰੇਟ ਲਈ ਹੋਈ ਸੀ 67000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਠੇਕੇ ਤੇ ਸੀ ਹਾਂਜੀ ਹਾਂ ਫਿਰ ਠੇਕਾ ਦੇਣ ਤੋਂ ਵੀ ਸਮਰਥ ਹੋਵੋਗੇ ਠੇਕੇ ਦਾ ਕਿਵੇਂ ਕਰਿਆ ਜੀ ਹਾਲ ਤਾਂ ਇਹ ਉਹਦਾ ਠੇਕਾ ਮੰਗਦਾ ਜੀ ਅਗਲਾ ਤਾਂ ਜੀ ਉਹ ਉਹ ਤਾਂ ਕਹਿੰਦਾ ਮੈਨੂੰ ਤਾਂ ਮੇਨੂੰ ਤਾਂ ਕੋਈ ਚੱਕਰ ਨਹੀਂ ਮੈਨੂੰ ਤਾਂ ਪੈਸੇ ਚਾਹੀਦੇ ਨੇ ਮੇਰੇ ਤਾਂ ਮੈਨੂੰ ਠੇਕੇ ਦਿੱਤੀ ਹੈ ਠੀਕ ਹੈ ਤੇ ਕੋਈ ਜਿਵੇਂ ਪਹਿਲਾਂ ਅਪੀਲ ਕਰੀ ਸੀ ਵੀਡੀਓ ਦੇ ذریعے ਕੋਈ ਕਿਸੇ ਮਤਲਬ ਕਿਸੇ ਪਾਸਿਓ ਕੋਈ ਕੋਈ ਫੋਨ ਜਾਂ ਕੋਈ ਮੈਸੇਜ ਆਇਆ ਹੋਵੇ ਮਦਦ ਇੱਕ ਦਲਜੀਤ ਪਿੰਡ ਤੋਂ ਆਇਆ ਦੀ ਇੱਕ ਬੰਦੇ ਨੇ 1000 ਰੁਪਏ ਪਾਇਆ ਦੀ ਬਸ ਕੋਲ ਜੀ ਹੋਰ ਕਿਸੀ ਪਾਸੋਂ ਨਹੀਂ ਫੋਨ ਖਣ ਆਇਆ ਜੀ ਕੋਈ ਪੈਸੇ ਭੁਗਤਾਨ ਦਾ ਬਿਲਕੁਲ ਨਹੀਂ ਆਇਆ ਹੋਰ ਕੋਈ ਮਦਦ ਦੀ ਕੋਈ ਯਾਰ ਨਹੀਂ ਕਿਸੇ ਪਾਸੋਂ ਨਹੀਂ ਮਦਦ ਆਈ ਤੇ ਸਾਡੀ ਵੀਡੀਓ ਦੇ ਜ਼ਰੀਏ ਦੁਬਾਰਾ ਫੇਰ ਇੱਕ ਵਾਰੀ ਅਪੀਲ ਕਰ ਦੋ ਮਦਦ ਵੀ ਮਦਦ ਕੀਤੀ ਜਾਵੇ ਗਰੀਬ ਬੰਦਾ ਜੀ ਮੈਂ ਮੈਂ ਠੇਕਾ ਵੀ ਦਿਨਾ ਜੀ ਐਂਕੀ ਮੇਰੇ 1.5-2 ਲੱਖ ਰੁਪਏ ਮੇਰੇ ਲਾਣੇਦਾਰ ਤੇ ਵੀ ਲੱਗ ਗਿਆ ਜੀ ਉਹ ਮੈਂ ਫੜਕੇ ਲਾਇਆ ਠੇਕਾ ਮੇਰੇ ਨਾਲ ਫੇਰ ਪੈ ਗਿਆ ਜੀ ਦੁਬਾਰਾ ਮਰਮਦ ਦੇ ਕਹਿ ਰਹੇ ਹਨ ਵੀ ਮੇਰੇ ਮਦਦ ਕੀਤੀ ਜਾਵੇ ਜੀ ਐਨਆਰ ਵੀ ਸਾਰੇ ਤੁਸਾਂ ਦੁਨੀਆ ਵਾਲਿਆਂ ਨੂੰ ਬੇਨਤੀ ਕਰ। ਸੋ ਦੋਸਤੋ ਭਰਾ ਦਾ ਜਿਵੇਂ ਦੇਖਿਆ ਜਾਵੇ ਬਹੁਤ ਵੱਡਾ ਨੁਕਸਾਨ ਹੋ ਗਿਆ। ਕਿਸਾਨ ਦਾ ਤਾਂ ਕੀ ਹੁੰਦਾ ਫਸਲ ਤੇ ਡਿਪੈਂਡ ਹੁੰਦਾ। ਜਿਵੇਂ ਹੁਣ ਇਹਨਾਂ ਦੇ 5 ਕਿੱਲੇ ਦੀ ਖੇਤੀ ਕਰਦੇ ਸੀ ਕਿਸਾਨ ਕਰਨੈਲ ਸਿੰਘ ਜੀ 5 ਤੇ 5 ਕਿੱਲੇ ਹੀ ਕਣਕ ਬੀਜੀ ਹੋਈ ਸੀ ਜੋ ਕਿ ਤੁਹਾਨੂੰ ਦਿਖਾਈ ਹੈ ਕਣਕ ਪੂਰੀ ਤਰ੍ਹਾਂ ਬਰਬਾਦ ਹੋਊਗੀ ਸੋ ਅਸੀਂ ਵੀ ਅਪੀਲ ਕਰਦੇ ਆਂ ਜੀ ਐਨ ਆਰ ਆਈ ਭਰਾਵਾਂ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ ਕਿਸਾਨ ਜੁਨੀਆਨਾਂ ਨੂੰ ਹੋਰ ਸਾਰੇ ਹੀ ਭੈਣ ਭਰਾਵਾਂ ਨੂੰ ਇਹੀ ਅਪੀਲ ਕਰਦੇ ਆਂ ਜੀ ਹੱਥ ਬੰਨ੍ਹ ਕੇ ਵੀ ਇਸ ਭਰਾ ਦੀ ਮਦਦ ਕਰੀ ਜਾਵੇ ਜੀ ਗਰੀਬ ਕਿਸਾਨ ਹੈ ਜਿੰਨਾ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੋਰ ਕੋਈ ਹੱਲ ਨਹੀਂ ਪਰ ਭਾਈ ਦਾ ਓйно ਕੋਈ ਆਪਾਂ ਸਾਰੇ ਨਾਲ ਮਿਲ ਕੇ ਮਦਦ ਕਰੀਏ ਤਾਂ ਕਿ ਇਸ ਭਰਾ ਦੀ ਆਪਾਂ ਮਦਦ ਕਰ ਸਕੀਏ ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਡਕੌਂਦਾ ਦੇ ਪਿੰਡ ਖਨੌੜਾ ਤੋਂ ਕਿਸਾਨ ਆਗੂ ਗੁਰਪ੍ਰੀਤ ਸਿੰਘ ਆਉ ਕਰਦੇ ਆ ਅਸੀਂ ਉਸ ਦਿਨ ਵੀ ਇਹਨਾਂ ਨਾਲ ਗੱਲਬਾਤ ਕਰੀ ਸੀ ਗੁਰਪ੍ਰੀਤ ਜੀ ਇਹ ਕੀ ਨੇ ਦੇਖਦਾ ਸਾਰਾ ਮਾਮਲਾ ਆਪਾਂ ਉਸ ਦਿਨ ਵੀਡੀਓ ਵੀ ਪਾਈ ਸੀ ਜੀ ਮਾਮਲਾ ਤਾਂ ਜੀ ਉਹਦੇ ਵੀਡੀਓ ਦਾ ਪਹਿਲਾ ਮਕਸਦ ਇਹ ਸੀ ਵੀ ਅਸੀਂ ਦੂਜੇ ਲੋਟ ਵੀ ਸੰਦੇਸ਼ ਦਿੱਤਾ ਸੀ ਐਮਐਲਏ ਸਾਹਿਬ ਨੂੰ ਵੀ ਦਿੱਤਾ ਸੀ ਜੋ ਸਾਡੇ ਹਲਕੇ ਦੇ ਨੇ ਸਰਦਾਰ ਗੁਰਦੇਵ ਸਿੰਘ ਦੇ ਮਾਨ ਜੀ ਤੇ ਐਸਡੀਐਮ ਸਾਹਿਬ ਦੇ ਵੀ ਲਿਖਤੀ ਦਿੱਤੀ ਸੀ ਪਰ ਕੋਈ ਆਇਆ ਨਹੀਂ ਸੀ ਤੇ ਇੱਕ ਸਾਨੂੰ ਇਹ ਸੀ ਵੀ ਕੋਈ ਜਿਹੜੀਆਂ ਸੰਸਥਾਵਾਂ ਨੇ ਕਿਸੇ ਦੀ ਮਦਦ ਕਰਦੀਆਂ ਨੇ ਵੀ ਚਲੋ ਉਹਨਾਂ ਤੱਕ ਸਨੇਹਾ ਜਾਵੇ ਪਰ ਅਜੇ ਤੱਕ ਨਾ ਕੋਈ ਸਰਕਾਰ ਦੇ ਤਰਫੋਂ ਕੋਈ ਬੰਦਾ ਆਇਆ ਇੱਥੇ ਨਾ ਮੌਕਾ ਦੇਖਣ ਆਇਆ ਨਾ ਕੋਈ ਇਹ ਆ ਵੀ ਕਿੰਨਾ ਕ ਨੁਕਸਾਨ ਹੋਇਆ ਕੋਈ ਜਾਇਜਾ ਲੈਣ ਨਹੀਂ ਆਇਆ ਇੱਕ ਖੇਤੀਬਾੜੀ ਵਾਲੇ ਡਿਪਾਰਟਮੈਂਟ ਤੋਂ ਆਏ ਸੀ ਬੰਦੇ ਉਹ ਵੀ ਅਸੀਂ ਨਿੱਜੀ ਤੌਰ ਤੇ ਉਹਨਾਂ ਨੂੰ ਫੋਨ ਕੀਤਾ ਸੀ ਸਾਨੂੰ ਇਹ ਸੀ ਵੀ ਜੇ ਕੋਈ ਬਿਮਾਰੀ ਆ ਤਾਂ ਇਹ ਦੇਖਿਆ ਜਾਵੇ ਅਸੀਂ ਇਹਨੂੰ ਗਾਹਾਂ ਤੋਂ ਵਿਚਾਰ ਕਰ ਲਈਏ ਦਾ ਉਹ ਸੈਂਪਲ ਲੈ ਗਏ ਸੀ ਹਜੇ ਉਹਦਾ ਵੀ ਸਾਨੂੰ ਕੋਈ ਸੰਦੇਸ਼ ਨਹੀਂ ਆਇਆ ਵੀ ਕੀ ਆ ਜਾਂ ਨਾ ਤੇ 10 ਦਿਨ ਵੀ ਐਮਐਲਏ ਸਾਹਿਬ ਦੇ ਵੀ ਕਈ ਵਾਰ ਇਹਦੀ ਨਿੱਜੀ ਤੌਰ ਤੇ ਗੱਲਬਾਤ ਹੋਈ ਹੈ ਉਹਨਾਂ ਨਾਲ ਉਹ ਕਹਿੰਦੇ ਵੀ ਤੇਰਾ ਹੱਲ ਕਰਦੇ ਆ ਅਸੀਂ ਤੇ ਐਸ ਡੀ ਐਮ ਸਾਹਿਬ ਨੂੰ ਦਿੱਤੀ ਸੀ ਉਹ ਕਹਿੰਦੇ ਸੀ ਵੀ ਹਫਤੇ ਇੱਕ ਦੇ ਵਿੱਚ ਵਿੱਚ ਤੁਹਾਡੇ ਕੋਲ ਆਉਣਗੇ ਅਧਿਕਾਰੀ ਵੀ ਉਹ ਮੁਆਵਜ਼ਾ ਦੇਖਣਗੇ ਮੌਕਾ ਫਿਰ ਜੋ ਵੀ ਰਿਪੋਰਟ ਹੋਊਗੀ ਅਸੀਂ ਉਹ ਭੇਜ ਕੇ ਤੁਹਾਡੇ ਜਿਹੜਾ ਬੰਦਾ ਮੁਆਵਜ਼ਾ ਉਹ ਦਵਾ ਦਾਂਗੇ ਨੁਕਸਾਨ ਦਾ ਨੇ ਦਾ तकरीबन 2.5 ਲੱਖ ਰੁਪਏ ਦਾ ਗਰੀਬ ਬੰਦਾ ਜੀ ਆਪ ਦਾ ਇਹਦੇ ਕੋਲ ਇੱਕ ਬਿੱਗਾ ਜ਼ਮੀਨ ਆ ਪਹਿਲਾਂ ਇਹਦਾ ਡੈਡੀ ਵੀ ਬਿਮਾਰ ਹੋ ਗਿਆ ਸੀ ਉੱਤੇ 1.5-2 ਲੱਖ ਰੁਪਏ ਲੱਗਿਆ ਸੀ ਬੰਨ ਅਸੀਂ ਤਾਂ ਇਹੀ ਮਦਦ ਮੰਗ ਕਰਦੇ ਆ ਵੀ ਇਹਦੀ ਮਦਦ ਕੀਤੀ ਜਾਵੇ ਸਰਕਾਰ ਨੂੰ ਵੀ ਤੇ ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਆਂ ਵੀ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਵੇ ਅਸੀਂ ਵੀ ਪਿੰਡ ਲੈਵਲ ਤੇ ਕੁਝ ਕਰਾਂਗੇ ਜਿੰਨਾ ਕੁ ਵੀ ਬਦਲ ਵੱਡ ਹੋ ਸਕਿਆ ਕਿਉਂਕਿ ਨਹੀਂ ਲੋਕਾਂ ਦਾ ਇਹ ਕਿਤੇ ਵੱਲੋਂ ਇਧਰੋਂ ਧਿਆਨ ਹਟ ਜਾਣਾ ਜੇ ਇਦਾਂ ਦਾ ਹੋਣ ਲੱਗ ਗਿਆ ਜਿਹੜੇ ਬੰਦੇ ਮਿਹਨਤ ਕਰਦੇ ਨੇ ਨਹੀਂ ਫਿਰ ਉਹ ਕਿਸੇ ਮਾੜੇ ਬਾਸੇ ਜਾਂਦੇ ਨੇ ਹੋਰ ਬਹੁਤ ਔਖਾ ਹੋ ਜਾਂਦਾ ਅਸੀਂ ਸਰਕਾਰ ਤੋਂ ਦੁਬਾਰਾ ਫੇਰ ਇਹੀ ਮੰਗ ਕਰਦੇ ਆਂ ਵੀ ਇਹਦਾ ਕਰਵਾ ਕੇ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਸਰਕਾਰ ਪਹਿਲਾਂ ਕਹਿੰਦੀ ਸੀ ਵੀ ਚਲੋ ਸਾਨੂੰ ਇਹ ਸਰਕਾਰ ਤੇ ਆਸਾਂ ਬਹੁਤ ਸੀ ਪਹਿਲਾਂ ਤਾਂ ਜਿਹੇ-ਜਿਹੇ ਹੈਗੇ ਸੀ ਹੈਗੀਆਂ ਸੀ ਸਰਕਾਰਾਂ ਇਹਨਾਂ ਦੇ ਇੱਕ ਨਵੀਂ ਆਸ ਸੀ ਵੀ ਸਹਦੇ ਸਾਡੇ ਕਿਸਾਨ ਪੱਖੀ ਹੋਣ ਪਰ ਜੋ ਹਣ ਅਸੀਂ ਆਪਦੀ ਜ਼ਮੀਨ ਤੇ ਖੜੇ ਆ ਵੀ ਸਾਡੇ ਤੱਕ ਇੱਥੇ ਕੋਈ ਪਤਾ ਲੈਣ ਵੀ ਨਹੀਂ ਆਇਆ ਸਾਨੂੰ ਵੱਡਾ ਦੁੱਖ ਏ ਇਸ ਗੱਲ ਦਾ ਵੀ ਕੋਈ ਪਤਾ ਲੈਣ ਵੀ ਨਹੀਂ ਆਇਆ ਕੋਈ ਇਹ ਵੀ ਨਹੀਂ ਵੀ ਮੌਕਾ ਦੇਖਣੇ ਆ ਗਿਆ ਵੀ ਹਾਂ ਭਾਈ ਤੇ ਲੋਕ ਇਹਨੂੰ ਕੋਈ ਹੌਂਸਲਾ ਹੀ ਹੋ ਜਾਂਦਾ ਫਿਰ ਇਹ ਚੀਜ਼ਾਂ ਨਾਲ ਮਨ ਟੁੱਟ ਜਾਂਦਾ ਬੰਦੇ ਦਾ ਵੀ ਯਾਰ ਕੋਈ ਆਇਆ ਨਹੀਂ ਹੈਗਾ ਕਿਉਂਕਿ ਇਹਨੇ ਸਾਡੇ ਜਿਹੜੇ ਐਮਐਲਏ ਨੇ ਉਹਨਾਂ ਦੀ ਬਹੁਤ ਯਾਨੀ ਗੱਡ ਕੀ ਸਪੋਰਟ ਕੀਤੀ ਆ ਜਿਹੜਾ ਇਹਦਾ ਭਾਈਚਾਰਾ ਸੀ ਉਹਨਾਂ ਨਾਲ ਵੀ ਇਹ ਲੜਕੇ ਕਹਿੰਦਾ ਦੀ ਯਾਰ ਵੀ ਉਹਨਾਂ ਨੂੰ ਵੋਟ ਪਾਉਣੀਆਂ ਐ ਕਰਨਾ ਚਲੋ ਅਸੀਂ ਇਹਨੂੰ ਕਹਿੰਦੇ ਦੀ ਨਹੀਂ ਯਾਰ ਤੂੰ ਐ ਨਾ ਕਰ ਇਹ ਕਹਿੰਦਾ ਨਹੀਂ ਪਰ ਫਿਰ ਇੱਥੇ ਆ ਕੇ ਇਹਦਾ ਵੀ ਮਨ ਟੁੱਟ ਗਿਆ ਸਾਰੇ ਬੰਦਿਆਂ ਦਾ ਇਹ ਸਰਕਾਰਾਂ ਤੋਂ ਫਿਰ ਐ ਟੁੱਟ ਜਾਂਦਾ ਕਿਉਂਕਿ ਜੇ ਸਰਕਾਰ ਚ ਬੰਦੇ ਆ ਜਾਂਦੇ ਨੇ ਫਿਰ ਕੋਸ ਹੋਰ ਤਰ੍ਹਾਂ ਦਾ ਹੋ ਜਾਂਦਾ ਵਰਤਾਰਾ ਜਿਹੜਾ ਤਾਂ ਇਹਦਾ ਵੀ ਉਹਨਾਂ ਦਾ ਸਰਕਲ ਐਡਾ ਵੱਡਾ ਹੋ ਜਾਂਦਾ ਵੀ ਧਿਆਨ ਇਹ ਨਹੀਂ ਦੇ ਪਾਉਂਦੇ ਜਾਂ ਵੀ ਕਿਵੇਂ ਆ ਇਹ ਹਣ ਉਹਨਾਂ ਨੂੰ ਪਤਾ ਜਿਹੜਾ ਐਮਐਲਏ ਸਾਹਿਬ ਨੂੰ ਫੇਰ ਬੇਨਤੀ ਉਹ ਕਰਦੇ ਆ ਹੱਥ ਜੋੜ ਕੇ ਵੀ ਗਰੀਬ ਬੰਦਾ ਚਲੋ ਸਰਕਾਰ ਦੀ ਤਾਂ ਜਿਵੇਂ ਕਹਿੰਦੇ ਨੇ ਵੀ ਕੋ ਟੁੰਜ ਭਰਨ ਵਾਲੀ ਉਹ ਗੱਲ ਆ ਦਰਿਆ ਚੋਂ ਇਹਦਾ ਪਾਉ 12 ਹੋ ਜਾਣਗੀਆਂ ਵੀ ਜਿਉ ਆਪਦੇ ਉਧਰੋਂ ਮਦਦ ਕਰਾ ਦੇਣ ਇੰਨੀ ਕੇ ਅਸੀਂ ਬੇਨਤੀ ਕਰਦੇ ਆ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਕਹਿੰਦੇ ਆ ਵੀ ਗਰੀਬ ਬੰਦਾ ਇਹਦੀ ਮਦਦ ਕੀਤੀ ਜਾਵੇ ਤੇ ਖੇਤੀਬਾੜੀ ਅਫੀਸਰ ਨੂੰ ਕਿਸੇ ਨੂੰ ਮਤਲਬ ਇਹ ਮਾਮਲੇ ਬਾਰੇ ਬੁਲਾਇਆ ਜੀ ਕੋਈ ਕਿਸ ਨੇ ਐਪਲੀਕੇਸ਼ਨ ਕੋਈ ਦਿੱਤੀ ਹੋਈ ਲਿਖਤੀ ਤਾਂ ਨਹੀਂ ਦਿੱਤੀ ਅਸੀਂ ਬਰਬਲੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਫੋਨ ਤੇ ਚਲੋ ਡਾਕਟਰ ਆ ਵੀ ਗਏ ਸੀ ਇੱਥੇ ਉਹਨਾਂ ਦੇ ਧਿਆਨ ਚ ਲੈ ਜਾਂਦੀ ਆ ਮੈਂ ਧਿਆਨ ਚ ਲਿਆਂਦੀ ਆ ਜੀ ਉਹਨਾਂ ਦੇ ਉਹ ਕਹਿੰਦੇ ਵੀ ਅਸੀਂ ਇਹ ਪੀਏਜੂ ਲੁਧਿਆਣਾ ਭੇਜਦੇ ਆ ਵੀ ਸਾਡੀ ਸਮਝ ਤੋਂ ਬਾਹਰ ਆ ਵੀ ਅਸੀਂ ਤਾਂ ਇਹਨੂੰ ਕੁਦਰਤੀ ਕਰੋਪੀ ਹੋ ਮੰਨ ਸਕਦੇ ਆ ਕਿਉਂਕਿ ਅਸੀਂ ਵੀ ਤਾਂ ਹੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਹ ਕੁਦਰਤੀ ਕਰੋਪੀ ਹੋ ਆ ਵੀ ਚਲੋ ਰਲ ਮਿਲ ਕੇ ਦਾ ਮਸਲੇ ਦਾ ਹੱਲ ਕੀਤਾ ਜਾਵੇ ਨਹੀਂ ਅਣ ਇਹਦਾ ਹੌਸਲਾ ਟੁੱਟ ਜਾਣਾ ਇਹਨੂੰ ਦੇਖ ਕੇ ਖਾਨੀ ਹੋਰ ਕਿੰਨੇ ਕੁ ਬੰਦਿਆਂ ਦਾ ਹੌਸਲਾ ਟੁੱਟ ਜਾਣਾ ਵੀ ਕੱਲ ਨੂੰ ਕੋਈ ਕੁਦਰਤੀ ਅਹੀ ਜੀ ਮਾਰ ਪੈ ਗਈ ਵੀ ਆਪਾਂ ਇਧਰਲੇ ਪਾਸੇ ਨਾਏ ਜੁੜੀਏ ਅਜੀ ਜਿਵੇਂ ਗੁਰਪ੍ਰੀਤ ਜੀ ਨੇ ਦੱਸਿਆ ਜੀ ਵੀ ਜਿਹੜਾ ਕਣਕ ਦਾ ਨੁਕਸਾਨ ਆ ਮਤਲਬ ਕੋਈ ਸਾਹਮਣੇ ਤੋਂ ਬਾਹਰ ਹੈ ਇਹਨੂੰ ਕੋਈ ਕਿਹੜੀ ਆਪਾਂ ਬਿਮਾਰੀ ਕਹਿ ਸਕਦੇ ਆ ਮਤਲਬ ਦਾਣਾ ਜਮਈ ਬੱਲੀ ਪੋਰ ਕੇ ਦੇਖਿਆ ਦਾਣਾ ਜਮਈ ਮਾਜੂ ਹੋ ਗਿਆ ਤੁਹਾਨੂੰ ਦਿਖਾਉਨੇ ਆ ਜੀ ਮਤਲਬ ਕੋਈ ਸਮਝ ਚ ਨਹੀਂ ਆ ਰਹੀ ਗੱਲ ਵੀ ਇਹ ਹੋਇਆ ਕੀ ਹੈ ਕੋਈ ਕੁਦਰਤੀ ਜਿਵੇਂ ਇਹਨਾਂ ਨੂੰ ਗੁਰਪ੍ਰੀਤ ਜੀ ਨੇ ਦੱਸਿਆ ਵੀ ਕੁਦਰਤੀ ਉਹ ਕੋਈ ਕਰੋਪੀ ਹੈ ਤੁਸੀਂ ਪਹਿਲਾਂ ਵੀ ਦੇਖਿਆ ਮਤਲਬ ਇਸੇ ਤਰ੍ਹਾਂ ਕੋਈ ਫਸਲ ਦਾ ਨੁਕਸਾਨ ਹੋਇਆ ਹੋਵੇ ਜੀ ਨਹੀਂ ਅਸੀਂ ਤਾਂ ਆਪਜੀ ਸਮਝਦੇ ਪਹਿਲੀ ਵਾਰ ਇਹ ਦੇਖਿਆ ਜੀ ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਵੀ ਚਾਨਣੀ ਮਾਰ ਜਾਂਦੀ ਹੈ ਜਿਵੇਂ ਹਣ ਸੋਲਿਆਂ ਦੀ ਖੇਤੀਬਾੜੀ ਕਰਦੇ ਅਸੀਂ ਉਹ ਚ ਤਾਂ ਆ ਜਾਂਦੀ ਹੈ ਇਹ ਜੀ ਪ੍ਰੋਬਲਮ ਪਰ ਕਣਕੇ ਚ ਨਹੀਂ ਦੇਖਿਆ ਕਣਕੇ ਜੇ ਹੁੰਦੀ ਆ ਕਈ ਵਾਰ ਜਿਵੇਂ ਡੈੜੀਆਂ ਡੈੜੀਆਂ ਜੀਆਂ ਚ ਆ ਜਾਂਦੀ ਹੁੰਦੀ ਆ ਵੀ ਸਾਰੀ ਫਸਲ ਨਹੀਂ ਬਰਬਾਦ ਪੰਜ ਦੇ ਪੰਜ ਕਿੱਲੇ ਜਿਵੇਂ ਇਕਣੇ ਇਹ ਸਾਰੇ ਹੀ ਹੋਇਆ ਇਕਨ ਨਹੀਂ ਕਦੇ ਅਸੀਂ ਦੇਖਿਆ ਹੈਗਾ ਉਹੀ ਹੈ ਇਹ ਵੀ ਪਹਿਲੀ ਵਾਰੀ ਦੇਖ ਰਿਹਾ ਵੀ ਐ ਇਸ ਤਰ੍ਹਾਂ ਮਤਲਬ ਨੁਕਸਾਨ ਹੋਇਆ ਹੋਵੇ ਇਹ ਕਿਹੜਾ ਵੀ ਕਿਹੜਾ ਜੀ ਕਣਕ ਦਾ ਮਤਲਬ ਸਾਡੇ ਭਰਾਵਾਂ ਨੂੰ ਧਿਆਨ ਚਾਜਿਬ 303 ਆ ਜੀ ਇਹ બીજી ਵੀ ਟਾਈਮ ਨਾਲ ਆ ਤਕਰੀਬਨ ਨੰਬਰ ਦੇ ਮੇਰੇ ਖਿਆਲ ਤੀਜੇ ਕਾ ਹਫਤੇ ਆ ਇਹ ਜਿਵੇਂ ਆਪਾਂ ਕਹਿੰਦੇ ਨੇ ਵੀ ਜਿਆਦਾ ਗੀਤੀ ਤਾਂ ਨਹੀਂ ਜੀ ਕਣਕ ਜੀ ਇਹ ਤਾਂ ਜੀ ਬਹੁਤ ਵਧੀਆ ਟਾਈਮ ਵਾਲੀ ਕਣਕ ਸੀ ਨਾ ਗੀਤੀ ਆ ਨਾ ਪਛੇਤੀ ਕਹਿ ਸਕਦੇ ਆ ਜੀ ਹਾਂ ਹਾਂ ਜੀ ਇਹਦਾ ਦੇਖੋ ਜੀ ਨਦੀਨ ਵੀ ਨਹੀਂ ਹੈਗਾ ਨਹੀਂ ਆਮ ਕਣਕਾਂ 'ਚ ਅਸੀਂ ਤਿੰਨ ਤਿੰਨ ਸਪਰੇਹਾਂ ਵੀ ਕਰ ਲੀਆਂ ਵੀ ਸਾਡੇ ਨਦੀਨ ਫੇਰ ਵੀ ਨਹੀਂ ਗਿਆ ਪਰ ਇਹਦੇ ਕੁਦਰਤੀ ਪਹਿਲਾਂ ਹੀ ਕਣਕ ਇੰਨੀ ਸਾਫ਼ ਸੀ ਹੈ ਜੀ ਹਾਂ ਜੀ ਜਿਵੇਂ ਦੋ ਤਾਂ ਦੇਖਣ ਨੂੰ ਤਾਂ ਇਹ ਲੱਗਦਾ ਵੀ ਕਣਕ ਬਿਲਕੁਲ ਠੀਕ ਹੈ ਪਰ ਜੇ ਹੁਣ ਮੜੀਆ ਬੱਲੀਪੋਰ ਕੇ ਦਿਖਾਇਓ ਜੀ ਆਇਓ ਮੜਿਆ ਤੁਹਾਨੂੰ ਕਣਕ ਦਿਖਾਉਂਦੇ ਆ ਜੀ ਤੇ ਜੇ ਹੁਣ ਮੰਨੋ ਵੀ ਬੱਲੀਪੋਰ ਕੇ ਦੇ ਜਾਂ ਪਿੱਛੇ ਦਾਣਾ ਦੇਖਦੇ ਆ ਤਾਂ ਮਤਲਬ ਕੋਈ ਸਮਝ ਨਹੀਂ ਲੱਗ ਰਹੀ ਜੀ ਤੇ ਆ ਦੇਖੋ ਜੀ ਦਾਣਾ ਹੈ ਉਹ ਵਿੱਚ ਦਾਣਾ ਹੈ ਨਹੀਂ ਜੇ ਹੈ ਕੋਈ ਉਹ ਜਿਵੇਂ ਮਾਜੂਆ ਦੇਖ ਲਓ ਜੀ ਤੁਸੀਂ ਇਹ ਦੇਖਿਆ ਉਹਦਾ ਵੈਸੇ ਮਤਲਬ ਦੇਖਣ ਨੂੰ ਕਣਕ ਐਨ ਠੀਕ ਠਾਕ ਲੱਗਦੀ ਆ ਦੂਰੋਂ ਤਾਂ ਐਨ ਲੱਗਦੀ ਆ ਜੀ ਵੀ ਬਹੁਤ ਵਧੀਆ ਕਣਕ ਬਹੁਤ ਵਧੀਆ ਖੜੀ ਆ ਕਣਕ ਨੂੰ ਦੇਖਣ ਨੂੰ ਤੁਹਾਨੂੰ ਵੀ ਵੀਡੀਓ ਚੰਗਾ ਲੱਗਦਾ ਹੋਣਾ ਵੀ ਕਣਕ ਬਹੁਤ ਵਧੀਆ ਖੜੀ ਆ ਆ ਦੇਖੋ ਹੁਣ ਭੋਰ ਕੇ ਦਿਖਾਈਏ ਜੀ ਪਹਿਲੇ ਨੰਬਰ ਤਾਂ ਦਾਣਾ ਹੀ ਨਹੀਂ ਹੈਗਾ ਜੇ ਦਾਣਾ ਹੈਗਾ ਤਾਂ ਬਹੁਤ ਬਰੀਕ ਹੈ ਜੀ ਮਾਜੂਆ ਸੋ ਹੋਰ ਸਾਡੇ ਐਨਆਰਆਈ ਭਰਾ ਨੇ ਸਮਾਜ ਸੇਵੀ ਸੰਸਥਾਵਾਂ ਨੇ ਹੋਰ ਜਿੰਨੀਆਂ ਵੀ ਨੇ ਕੋਈ ਉਹ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹੋਵਾਂਗੇ ਅਪੀਲ ਤਾਂ ਇਹੀ ਆ ਵੀ ਅਸੀਂ ਕਹਿੰਦੇ ਆ ਵੀ ਇਹਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਵੀ ਚਲੋ ਇਹਦਾ ਜੋ ਠੇਕਾ ਜਾਂ ਜਿੰਨੀਆਂ ਕਿ ਇਹਦੀ ਮਿੰਤਾਈ ਆ ਵੀ ਉਹਨਾਂ ਕੇ ਮੁੜਿਆਵੇ ਇਹੀ ਹਨ ਅਸੀਂ ਤਾਂ ਅਪੀਲ ਕਰਦੇ ਆ ਕਿਉਂਕਿ ਇਕੱਲੇ ਦੇ ਕਰਨ ਵਾਲਾ ਤਾਂ ਹੈ ਨਹੀਂ ਸਾਰੇ ਰਲ ਮਿਲ ਕੇ ਕਰਨ ਵਾਲਾ ਕੰਮ ਆ ਅਸੀਂ ਤੁਸੀਂ ਮਤਲਬ ਪਿੰਡ ਪੱਦਰ ਤੇ ਕੋਈ ਮਤਲਬ ਕੋਈ ਕਰ ਰਹੇ ਹੋ ਜੀ ਪਿੰਡ ਪੱਦਰ ਤੇ ਵੀ ਅਸੀਂ ਕਰਾਂਗੇ ਜਿੰਨਾ ਕੋ ਹੋ ਸਕੇ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਾਡੇ ਪਿੰਡ ਚ ਇੱਕ ਹੀ ਜੀ ਏ ਕਿਤਾਬ ਵੀ ਜਿੰਮੇ ਕਿਤੇ ਬਾਹਰ ਕੋਈ ਕੁਦਰਤੀ ਕਰੋਪੀ ਆਈ ਆ ਤਾਂ ਸਾਡਾ ਪਿੰਡ ਸਾਰਿਆਂ ਨਾਲ ਪਹਿਲਾਂ ਮੁੱਢੀ ਹੋ ਕੇ ਚੱਲਿਆ ਉੱਥੇ ਮਦਦ ਕਰਨ ਲਈ ਬਹੁਤ ਵਧੀਆ ਗੱਲ ਹੈ ਜੀ ਸਾਡੇ ਇਹ ਆਪਦਾ ਅਸੀਂ ਇਹਦੀ ਕਰਾਂਗੇ ਵੱਧ ਤੋਂ ਵੱਧ ਮਦਦ ਪਰ ਅਸੀਂ ਬਾਹਰਲੇ ਨੂੰ ਵੀ ਕਰਦੇ ਆਂ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਸੋਪ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਵੀਰ ਦੀ ਜਿੰਨੀ ਮਦਦ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ ਔਰ ਕਰਨਲ ਸਿੰਘ ਜੀ ਤੁਸੀਂ ਵੀ ਅਪੀਲ ਕਰ ਦਿਓ ਸਾਡੇ ਐਨ ਆਰ ਆਈ ਭਰਾ ਨੇ ਬਾਹਰਲੇ ਹੋਰ ਸਮਾਜ ਸੇਵੀ ਸੰਸਥਾਵਾਂ ਨੇ ਕਿਸਾਨ ਜਥੇਬੰਦੀਆਂ ਨੇ ਤੇ ਹੋਰ ਕੋਈ ਤੁਸੀਂ ਵੀ ਅਪੀਲ ਕਰਨੀ ਚਾਹੁੰਦੇ ਇਹੀ ਕਹਿੰਦਾ ਜੀ ਮੈਂ ਮਦਦ ਕਰੀ ਜਾਵੇ ਗਰੀਬ ਬੰਦਾ ਜੀ ਮੈਂ ਠੀਕ ਹੈ ਜੀ ਇੱਕ ਬਿੱਗਾ ਜ਼ਮੀਨ ਹੈ ਜੀ ਮੈਂ ਠੇਕਾ ਵੀ ਸਾਰਾ ਗੱਲ ਪਿਆ ਹੈ ਮੇਰੀ ਮਦਦ ਕੀਤੀ ਜਾਵੇ ਜੀ ਗੱਟਗੀ ਅਸਾਂ ਜ ਨੂੰ ਨੀ ਰਾਂ ਮੇਰਾ ਮੂਰਾ ਤੁਹਾਡਾ ਸੱਚ ਕੋ ਦੋਸਤੋ ਕਰਨੈਲ ਸਿੰਘ ਜੀ ਕਿਆਲਾ ਜ਼ਿਲ੍ਹੇ ਦੇ ਨੱਬਾ ਤਹਿਸੀਲ ਦੇ ਖਨੌੜਾ ਪਿੰਡ ਤੋਂ ਅਸੀਂ ਵੀਡੀਓ ਕਰ ਰਹੇ ਆ ਜੀ ਤੇ ਇਹਨਾਂ ਦਾ ਜੀ ਮੋਬਾਈਲ ਨੰਬਰ ਹੈ ਮੋਬਾਈਲ ਨੰਬਰ ਵੀ ਜੇ ਕਿਸੇ ਭਰਾ ਨੇ ਕੋਈ ਮਦਦ ਕਰਨੀ ਹੋਵੇ ਤਾਂ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ 98 55743188 ਇੱਕ ਵਾਰੀ ਹੋਰ ਬੋਲ ਦਿਓ ਹੌਲੀ ਜੀ 98 55743188 ਸੋ ਇਹ ਕਰਨੈਲ ਸਿੰਘ ਦਾ ਮੋਬਾਈਲ ਨੰਬਰ ਹੈ ਜੀ ਜੇ ਕੋਈ ਵੀਰ ਮਦਦ ਕਰਨੀ ਚਾਹੁੰਦਾ ਹੋਵੇ ਇਹ ਨੰਬਰ ਤੇ ਭਰਾ ਨਾਲ ਮਤਲਬ ਕੰਟੈਕਟ ਕਰ ਸਕਦਾ ਹੈ ਜੀ ਅਸੀਂ ਆਓ ਕਰਦੇ ਹਾਂ ਗੱਲਬਾਤ ਹੋਰ ਖਨੌੜਾ ਦੇ ਨਿਵਾਸੀ ਨੇ ਜੀ ਕੀ ਨਾਮ ਹੈ ਜੀ ਜੀ ਮੇਰਾ ਨਾਮ ਕੁਲਵੀਰ ਸਿੰਘ ਹੈ ਕੁਲਵੀਰ ਸਿੰਘ ਜੀ ਜਿਹੜਾ ਤੁਹਾਡੇ ਪਿੰਡ ਚ ਨੁਕਸਾਨ ਹੋਇਆ ਇਹਨੂੰ ਕਿਵੇਂ ਦੇਖਦੇ ਹੋ ਜੀ ਇਹ ਤਾਂ ਜੀ 90 95% ਇਹ ਬੰਦੇ ਦਾ ਨੁਕਸਾਨ ਹੋ ਗਿਆ ਖੇਤੀ ਦੇ ਧੰਦੇ ਨੂੰ ਇਹ ਬੜਾ ਤੱਕਾ ਇਹ ਨੁਕਸਾਨ ਦੀ ਪਰਭਾਈ ਇਹਦੀ ਬੜੀ ਔਖੀ ਹੋ ਸਕਦੀ ਹੈ ਇਹ ਸਰਕਾਰਾਂ ਵਾਸਤੇ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਇਹ ਆਮ ਕੱਲੇ ਤੇ ਕੱਲੇ ਬੰਦੇ ਨੂੰ ਚਲੋ ਕੋਸ਼ਿਸ਼ ਤਾਂ ਅਸੀਂ ਪਿੰਡ ਲੈਵਲ ਤੇ ਵੀ ਕਰ ਰਹੇ ਹਾਂ ਜਿੰਨਾ ਹੋ ਸਕੇ ਇਹਦੀ ਬੰਦੇ ਦੀ ਮਦਦ ਕਰਾਂਗੇ ਪਰ ਦੁੱਖ ਤਾਂ ਸਰਕਾਰਾਂ ਦੇ ਇਹ ਗੱਲ ਦਾ ਹੈ ਜਿਹੜੀਆਂ ਕਹਿੰਦੀਆਂ ਦੀ ਪਿੰਡਾਂ ਚੋਂ ਸਰਕਾਰਾਂ ਚੱਲਣੀਆਂ ਨੇ ਗਦਾਵਰੀਆਂ ਬਾਅਦ ਚ ਹੋਣਗੀਆਂ ਮੁਆਵਜ਼ੇ ਪਹਿਲਾਂ ਮਿਲ ਜਾਣਗੇ ਇਹ ਬੰਦੇ ਨੂੰ 20 ਦਿਨ ਹੋ ਗਏ ਪ੍ਰਸ਼ਾਸਨ ਦੇ ਤਰ੍ਹਾਂ ਠੋਕਣਾ ਖੰਦੇ ਨੂੰ ਇਹ ਜੇ ਤੱਕ ਕਿਸੇ ਬੰਦੇ ਨੇ ਸਾਰ ਨਹੀਂ ਲਈ ਇੱਕ ਇੱਕ ਮਿੰਟ ਬਾਅਦ ਤੇ ਆ ਕੇ ਬੰਦੇ ਨੇ ਕਿਸੇ ਨੂੰ ਪੁੱਛਿਆ ਨਹੀਂ ਫੋਨ ਤੇ ਨਹੀਂ ਕੋਈ ਗੱਲ ਹੋਈ ਵੀ ਕਮਾਲ ਦੀਆਂ ਗੱਲਾਂ ਨੇ ਇਹ ਜਿਹੜੀਆਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਦੀ ਵੀ ਅਸੀਂ ਬੱਕਰੀ ਮੁਰਗੀ ਉਹ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਹੁਤ ਥੱਕਾ ਹੋ ਰਿਹਾ ਹੈ ਜੇ ਜਿਹੜੇ ਕਿਤੇ ਨੂੰ ਇਹ ਟੱਕਾ ਲੱਗਦਾ ਹੈ ਜਿਵੇਂ ਤੁਸੀਂ ਕਿਹਾ ਹੁਣ ਤਾਂ ਸਗਤੇ ਮੂਰੇ ਇਲੈਕਸ਼ਨ ਹੈ ਜੀ ਇਲੈਕਸ਼ਨ ਦਾ ਸਮਾਂ ਹੈ ਹੁਣ ਤਾਂ ਥੋੜਾ ਜਿਹਾ ਇੱਕ ਬੱਧਤਿਆਨ ਹੋਣਾ ਚਾਹੀਦਾ ਹੈ ਜੀ ਇਹ ਇਲੈਕਸ਼ਨ ਦਾ ਝੂਠ ਝਾੜ ਵੋਲ ਕੇ ਜਿੱਤੇ ਜਾਂਦੀਆਂ ਨੇ ਇਹ ਜਿਹੇ ਸਰਕਾਰਾਂ ਕੋਈ ਕੋਈ ਸੱਚਾਈ ਤਾਂ ਲੱਗਦੀ ਨਹੀਂ ਹੈਗੀ ਪਿੰਡਾਂ 'ਚ ਤਾਂ ਕੋਈ ਲੱਗਦੀ ਨਹੀਂ ਸੱਚਾਈ ਵੀ ਥੱਲੇ ਤੱਕ ਕੋਈ ਗੱਲ ਪਹੁੰਚੀ ਹੋਵੇ ਇਹ ਤਾਂ ਸਿਰਫ ਉੱਥੇ ਹੀ ਨੇ ਦਿੱਲੀ ਚੰਡੀਗੜ੍ਹ ਦਿੱਲੀ ਰਹਿੰਦੀਆਂ ਨੇ ਗੱਲਾਂ ਬਾਤਾਂ ਇਹ ਆਪਣੇ ਮਸਲਿਆਂ 'ਚ ਇਹ ਪੂਰੇ ਗੰਭੀਰ ਰਹਿੰਦੇ ਨੇ ਜਿਹੜੇ ਸਰਕਾਰ ਦੇ ਹੁੰਦੇ ਨੇ ਆਪਦੇ ਮਸਲੇ ਹੁੰਦੇ ਨੇ ਇਹ ਗਰੀਬ ਕਿਸਾਨ ਦੀ ਆਮ ਬੰਦੇ ਦੀ ਕੋਈ ਪੁੱਛ ਨਹੀਂ ਹੈ ਜਿਹੜੀ ਕਹਿੰਦੀ ਆਮ ਸਰਕਾਰ ਆਮ ਸਰਕਾਰ ਕੋਈ ਹੈ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ ਕਿਸਾਨ ਜਥੇਬੰਦੀਆਂ ਨੇ ਸਾਡੇ ਐਨ ਆਰ ਆਈ ਭਰਾ ਨੇ ਇਹ ਭਰਾ ਦੀ ਮਦਦ ਵਾਸਤੇ ਕੋਈ ਅਪੀਲ ਕਰਨੀ ਚਾਹੁੰਦੇ ਹਾਂ ਤਾਂ ਦੇਖੋ ਜੀ ਜਿਹੜੇ ਐਨ ਆਰ ਆਈ ਵੀਰ ਨੇ ਉਹ ਤਾਂ ਪੂਰੀ ਮਦਦ ਕਰਨ ਦੀ ਅਸੀਂ ਇੱਛਾ ਰੱਖਦੇ ਹਾਂ ਉਹਨਾਂ ਤੋਂ ਵੀ ਉਹ ਉਹਨਾਂ ਦੇ ਸਹਿਯੋਗ ਨਾਲ ਇਹ ਬੰਦੇ ਦਾ ਨਵਟਾਰਾ ਹੋ ਸਕਦਾ ਹੈ ਇਹ ਗਰੀਬ ਕਿਸਾਨ ਪਹਿਲਾਂ ਇਹਦੇ ਫਾਜ਼ਰ ਦੀ ਬਿਮਾਰੀ ਰਹੀ ਹੈ ਹੁਣ ਆ ਜੇ ਖੇਤੀ ਖਤਮ ਹੋ ਗਈ ਤਾਂ ਬੜਾ ਔਖਾ ਹੋ ਜਾਊਗਾ ਪ੍ਰਸ਼ਾਸਨ ਕਰ ਦੇਵੇ ਤਾਂ ਫਿਰ ਤਾਂ ਕੋਈ ਗੱਲੇ ਨਹੀਂ ਪ੍ਰਸ਼ਾਸਨ ਤੋਂ بے ਆਸ ਹੈ 20 ਦਿਨ ਹੋ ਗਏ ਮਾਮਲੇ ਨੂੰ ਚਲਦੇ ਨੂੰ ਕੋਈ ਇਹੋ ਜੀ ਗੱਲਬਾਤ ਕਦੇ ਸੁਣੀ ਨਹੀਂ ਪ੍ਰਸ਼ਾਸਨਾਂ ਨੇ ਤਾਂ ਕਦੇ ਗੋੜੇ ਨਹੀਂ ਹੈਗਾ ਬੰਦੇ ਇਸ ਵੀਡੀਓ ਦੇ ਜ਼ਰੀਏ ਕੋਈ ਫਿਰ ਵੀ ਅਪੀਲ ਕਰਨੀ ਚਾਹੁੰਦੇ ਹਾਂ ਮਤਲਬ ਅਸੀਂ ਤਾਂ ਹੱਥ ਜੋੜ ਕੇ ਇਹ ਬੰਦੇ ਵਾਸਤੇ ਤਿਆਰਾਂ ਪ੍ਰਸ਼ਾਸਨ ਤੋਂ ਐਨਆਰਆਈ ਵੀਰਾਂ ਤੋਂ ਜਥੇਬੰਦੀਆਂ ਨੇ ਐਨਓਜੀ ਨੇ ਵੀ ਭਾਈ ਕੋਈ ਨਾ ਕੋਈ ਇਹਦੀ ਬੰਦੇ ਦੀ ਬਾਹ ਫੜੇ ਜਿੰਨੀ ਹੋ ਸਕੇ ਮਦਦ ਕਰੀ ਜਾਵੇ। ਸੋਪ ਇਹ ਨੇ ਪਿੰਡ ਨਿਵਾਸੀ ਤੇ ਹੋਰ ਸਾਡੇ ਕਿਸਾਨ ਜੁਨੀਅਨ ਦੇ ਡਕੌਂਦਾ ਦੇ ਆਗੂ ਨੇ ਕੀ ਨੋ ਹੈ ਜੀ ਕਰਤਾਰ ਸਿੰਘ। ਕਰਤਾਰ ਸਿੰਘ ਜੀ ਇਹ ਜਿਹੜਾ ਤੁਹਾਡਾ ਪਿੰਡ ਕਿਹੜਾ ਹੈ ਜੀ ਤੁਹਾਡਾ ਖਨੜਾ ਜੀ ਇਹ ਜਿਹੜਾ ਤੁਹਾਡੇ ਪਿੰਡ ਦਾ ਮਤਲਬ ਕਣਕ ਦਾ ਦੇਖ ਰਿਆਂ ਜੀ ਨੁਕਸਾਨ ਹੋਇਆ ਕਿਸਾਨ ਕਰਤਾਰ ਸਿੰਘ ਜੀ ਦਾ ਇੱਕ ਨੁਕਸਾਨ ਨੂੰ ਕਿਵੇਂ ਦੇਖਦੇ ਹੋ ਜੀ? ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਗਰੀਬ ਬੰਦੇ ਜੀ ਇਹਨਾਂ ਦੇ ਡੈਡੀ ਤੇ ਆਪ ਦਾ ਕੀ ਜੀ ਉਧਰ ਰੁਪਈਆ ਲੱਗੇ ਜੀ 2.5 ਲੱਖ ਹੁਣ ਦੇਖੋ ਜੀ ਇਹਦੀ ਫਸਲ ਮਰ ਗਈ ਠੇਕੇ ਤੇ ਜ਼ਮੀਨ ਹੈ ਜੀ ਕਰਦੀ ਜ਼ਮੀਨ ਇਹਦੇ ਕੋਲ ਇੱਕ ਬਿਘਾ ਕੁ ਜ਼ਮੀਨ ਹੈ ਜੀ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਕਿਸਾਨ ਜਥੇਬੰਦੀਆਂ ਨੇ ਸਾਡੇ ਐਨਆਰਆਈ ਭਰਾ ਨੇ ਕਿਸ ਨੂੰ ਮਤਲਬ ਮਦਦ ਦੀ ਕੋਈ ਅਪੀਲ ਕਰਨੀ ਚਾਹੁੰਦੇ ਹੋ ਹਾਂ ਜੀ ਹਾਂ ਅਸੀਂ ਤਾਂ ਕਰਨ ਨੂੰ ਚਾਹੁੰਦੇ ਹਾਂ ਸਰਸਨ ਨੂੰ ਵੀ ਕਰਨ ਚਾਹੁੰਦੇ ਹਾਂ ਐਨਆਰਆਈ ਨੂੰ ਵੀ ਕਰਨੀ ਚਾਹੁੰਦੇ ਹਾਂ ਬਾਕੀ ਅਸੀਂ ਆਪਣੇ ਪੰਚਾਇਤ ਵੱਲੋਂ ਵੀ ਕਰਾਂਗੇ ਉਹਨਾਂ ਕੋ ਜਿੰਨੀ ਹਤੋਂ ਹੋਊਗੀ ਹਾਂਜੀ ਉਹੀ ਉਹੀ ਗੱਲ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਵੀ ਮਤਲਬ ਕਿਸਾਨ ਦਾ ਨੁਕਸਾਨ ਹੋ ਗਿਆ ਮੜਿਆ ਦੱਸ ਦਿਓ ਹਾਂਜੀ ਆਹ ਨੁਕਸਾਨ ਤਾਂ ਉਹ ਪਤੇ ਸੋਨੇ ਭੋਰ ਕੇ ਦਿਖਾਈ ਨੇ ਬੱਲੀਆਂ ਨੁਕਸਾਨ ਤਾਂ ਵਿਚ ਹੈ ਨਹੀਂ ਜੀ ਹਾਂਜੀ ਹਾਂਜੀ ਥੋੜੀ ਜਿਹਾ ਲਾਈਏ ਕਣਕ ਵੀ ਤਾਂ ਵੀ 700-800 ਕਾਉਂਟਰ ਕਣਕ ਦਾ ਢਾਈ ਪੌਣੇ 3 ਲੱਖ ਦਾ ਇਹ ਨੁਕਸਾਨ ਹੋ ਗਿਆ ਵਿਚਾਰ ਕੋਈ ਗੱਲ ਆ ਵੀ ਠੇਕਾ ਵੀ ਕਹਿੰਦੇ ਦੇਣਾ ਠੇਕਾ ਵੀ ਮੰਗਦੇ ਨੇ ਮਤਲਬ ਵੀ ਠੇਕਾ ਦੇਣ ਤੋਂ ਵੀ ਕਹਿੰਦੇ ਸਮਰਥਾਂ ਹਾਂ ਠੇਕਾ ਜੀ ਤੁਸੀਂ WhatsApp 'ਉਹ ਪਹਿਲਾਂ ਬੱਚੇ ਉਹਦੇ ਬਾਪ ਤੇ ਪੈਸੇ ਲੱਗੇ ਜਿੰਨੇ ਹਾਂ ਬੜਾ ਕਰਦੀ ਜਮੀਨ ਇਹਦੇ ਕੋਲ ਹੈਗੀ ਜੀ ਹਾਂ ਉਹੀ ਆ ਵੀ ਜ਼ਿੰਮੇਦਾਰ ਦੀ ਤਾਂ ਆਸ ਆਪਣੀ ਫਸਲ ਦੀ ਹੁੰਦੀ ਹੈ ਫਸਲ ਬਰਬਾਦ ਹੋਊਗੀ ਸੋ ਅਸੀਂ ਵੀ ਸਮੂਹ ਸਮਾਜ ਸੇਵੀ ਸੰਸਥਾਵਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਸਾਡੇ ਐਨ ਆਰ ਆਈ ਭਰਾ ਨੇ ਹੋਰ ਜਿੰਨਿਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਇਹ ਪ੍ਰਾ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਹੁਣ ਕਣਕ ਦੇ ਪੈਸੇ ਦੇਖਣ ਦਾ ਉਹ ਲੱਗਦੀ ਆ ਪਰ ਇਹਦੇ ਵਿੱਚ ਕੋਈ ਹੈ ਨਹੀਂ ਸੋ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਜੀ ਵੀ ਇਸ ਗਰੀਬ ਕਿਸਾਨ ਦੀ ਮਦਦ ਕੀਤੀ ਜਾ